ਆਪਣੀ ਨਾਨੀ ਦੇ ਘਰੋਂ ਮਾਂ ਦੇ ਨਾਲ ਆ ਰਹੇ ਮਾਸੂਮ ਬੱਚਿਆਂ ਦੇ ਨਾਲ ਸੜਕ ਤੇ ਇੱਕ ਵੱਡਾ ਹਾਦਸਾ ਹੋ ਗਿਆ, ਜਿਸ ਦਾ ਪਤਾ ਜਦੋਂ ਪਿਤਾ ਨੂੰ ਲੱਗਿਆ ਤਾਂ ਉਸ ਦੀ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕੇ ਤੇ ਇੱਧਰ ਮਾਂ ਵੀ ਦੱਸਦੇ ਦੱਸਦੇ ਰੋ ਪੈਂਦੀ ਹੈ ਕਿ ਕਿੰਜ ਇਹ ਦੁਰਘਟਨਾ ਘਟੀ ਹੈ। ਇਸ ਦੇ ਵਿੱਚ ਮਾਸੂਮ ਬੱਚੀ ਦੀ ਜਾਨ ਗਈ ਹੈ, ਜਦੋਂ ਕਿ ਉਹਨਾਂ ਦਾ ਪੁੱਤ ਹਸਪਤਾਲ ਵਿਖੇ ਜ਼ਿੰਦਗੀ ਦੇ ਲਈ ਜੰਗ ਲੜ ਰਿਹਾ ਹੈ। ਜਲੰਧਰ ਹਾਈਵੇ ਤੇ ਤੇਜ਼ ਰਫ਼ਤਾਰ ਟਰੱਕ ਨੇ ਭਰਾ ਭੈਣ ਨੂੰ ਰੌਂਦ ਦਿੱਤਾ। ਦੱਸਦੇ ਕਿ ਹਾਦਸੇ ਦੇ ਵਿੱਚ ਬੱਚੀ ਦੀ ਜਾਨ ਗਈ ਹੈ। ਦਰੜਨ ਤੋਂ ਬਾਅਦ ਉਹ ਫਰਾਰ ਹੋਣ ਦੀ ਫਿਰਾਕ ਦੇ ਵਿੱਚ ਸੀ, ਪਰ ਲੋਕਾਂ ਦੇ ਵੱਲੋਂ ਉਸ ਦੇ ਟਰੱਕ ਦੇ ਅੱਗੇ ਟਰਾਲੀ ਲਗਾ ਕੇ ਉਸ ਨੂੰ ਰੋਕਿਆ ਗਿਆ। ਇਸ ਮੌਕੇ ਤੇ ਜਿੱਥੇ ਭੈਣ ਦੀ ਜਾਨ ਗਈ, ਉੱਥੇ ਹੀ ਉਸ ਦਾ ਭਰਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਛੋਟੇ-ਛੋਟੇ ਬੱਚੇ ਆਪਣੀ ਮਾਂ ਦੇ ਨਾਲ ਸੜਕ ਪਾਰ ਕਰਨ ਦੀ ਕੋਸ਼ਿਸ਼ ਦੇ ਵਿੱਚ ਸਨ, ਜਿਸ ਸਮੇਂ ਇਹ ਭਿਆਨਕ ਹਾਦਸਾ ਹੋਇਆ। ਟਰੱਕ ਡਰਾਈਵਰ ਨੂੰ ਫੜਨ ਦੀ ਕੋਸ਼ਿਸ਼ ਤਾਂ ਕੀਤੀ ਸੀ, ਪਰ ਉਹ ਭੱਜ ਨਿਕਲਿਆ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਸਦੇ ਦਸਤਾਵੇਜ਼ ਉਹਨਾਂ ਦੇ ਕੋਲ ਨੇ, ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਦੂਜੇ ਪਾਸੇ ਜ਼ਖਮੀ ਬੱਚੇ ਨੂੰ ਹਸਪਤਾਲ ਲਿਜਾਣ ਦੇ ਲਈ ਐਂਬੂਲੈਂਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਪਰ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਐਂਬੂਲੈਂਸ ਬੇਹੱਦ ਹੀ ਦੇਰੀ ਦੇ ਨਾਲ ਆਈ ਹੈ ਅਤੇ ਇੱਧਰ ਡਾਕਟਰਾਂ ਦੇ ਵੱਲੋਂ ਬੱਚੇ ਦਾ ਸਰੀਰ ਦੇਖ ਕੇ ਕਿਹਾ ਗਿਆ ਕਿ ਅੱਧਾ ਸਰੀਰ ਖਤਮ ਹੋ ਚੁੱਕਿਆ ਹੈ। ਦੋਨੋਂ ਹੀ ਬੱਚੇ ਆਪਣੀ ਮਾਂ ਦੇ ਨਾਲ ਨਾਨੀ ਦੇ ਘਰੋਂ ਖੁਸ਼ੀ-ਖੁਸ਼ੀ ਆ ਰਹੇ ਸਨ ਕਿ ਇਹ ਅਫਰਾ ਤਫਰੀ ਵਾਲੇ ਮਾਹੌਲ ਦੇ ਵਿੱਚ ਮਾੜੀ ਘਟਨਾ ਵਾਪਰੀ। ਹਾਦਸੇ ਤੋਂ ਬਾਅਦ ਐਂਬੂਲੈਂਸ ਵਾਲਿਆਂ ਨੂੰ ਵੀ ਫੋਨ ਕੀਤਾ ਅਤੇ ਪੁਲਿਸ ਵਾਲਿਆਂ ਨੂੰ ਵੀ। ਲੋਕਾਂ ਦਾ ਇਹ ਵੀ ਦੋਸ਼ ਹੈ ਕਿ ਪੁਲਿਸ ਵੀ ਪੌਣੇ ਘੰਟੇ ਬਾਅਦ ਘਟਨਾ ਸਥਾਨ ਤੇ ਪਹੁੰਚੀ ਸੀ। ਲੋਕਾਂ ਦੇ ਵੱਲੋਂ ਹੀ ਸਭ ਕੁਝ ਕੀਤਾ ਜਾ ਰਿਹਾ ਸੀ, ਪਰ ਫਿਰ ਵੀ ਉਹਨਾਂ ਦੀ ਮਦਦ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਨਹੀਂ ਕੀਤੀ ਗਈ, ਇਸ ਗੱਲ ਨੂੰ ਲੈ ਕੇ ਉਹਨਾਂ ਗਿਲਾ ਜ਼ਾਹਿਰ ਕੀਤਾ। ਦੱਸ ਦਈਏ ਕਿ ਚੰਦਨ ਠਾਕੁਰ ਨੇ ਇਸ ਮੌਕੇ ਤੇ ਕਿਹਾ ਕਿ ਉਹ ਕੰਮ ਤੇ ਗਿਆ ਹੋਇਆ ਸੀ, ਜੱਸੀਆ ਰੋਡ ਤੇ ਉਹ ਰਹਿੰਦਾ ਅਤੇ ਕੋਲਡ ਸਟੋਰ ਦੇ ਵਿੱਚ ਕੰਮ ਕਰਦਾ ਹੈ। ਉਸ ਦੀ ਪਤਨੀ ਪੂਜਾ ਉਹਨਾਂ ਦੇ ਪੁੱਤ ਯਸ਼ ਦੇ ਨਾਲ ਅਤੇ ਧੀ ਰੀਆ ਦੇ ਨਾਲ, ਜਿਨ੍ਹਾਂ ਦੀ ਉਮਰ ਛੇ ਅਤੇ ਅੱਠ ਸਾਲ ਹੈ, ਉਹਨਾਂ ਨੂੰ ਲੈ ਕੇ ਆਪਣੇ ਪੇਕੇ ਪਰਿਵਾਰ ਤੋਂ ਆ ਰਹੀ ਸੀ। ਸੋਮਵਾਰ ਨੂੰ ਜਦੋਂ ਉਹ ਜੱਸੀਆ ਰੋਡ ਤੇ ਆਪਣੇ ਘਰ ਨੂੰ ਆ ਰਹੇ ਸਨ ਤਾਂ ਤਿੰਨੋਂ ਮੋੜ ਤੇ ਖੜੇ ਸੀ ਕਿ ਤੇਜ਼ ਰਫ਼ਤਾਰ ਟਰੱਕ ਆਇਆ ਅਤੇ ਉਹਨਾਂ ਦੀ ਧੀ ਰੀਆ ਦੇ ਉੱਪਰ ਪਹੀਆ ਚੜ੍ਹਾ ਦਿੱਤਾ। ਯਸ਼ ਵੀ ਇਸ ਦੀ ਚਪੇਟ ਦੇ ਵਿੱਚ ਆ ਗਿਆ ਅਤੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਦੋਂ ਕਿ ਉਸ ਦੀ ਪਤਨੀ ਪੂਜਾ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਚੰਦਨ ਠਾਕੁਰ ਨੇ ਦੱਸਿਆ ਕਿ ਘਟਨਾ ਤੋਂ ਬਾਅਦ ਲੋਕ ਰੌਲਾ ਪਾਉਣ ਲੱਗੇ, ਆਸੇ-ਪਾਸੇ ਦੇ ਲੋਕ ਮੌਕੇ ਤੇ ਇਕੱਠੇ ਹੋ ਗਏ, ਪਰ ਫਿਰ ਵੀ ਡਰਾਈਵਰ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ।
ਟਰੱਕ ਵਾਲੇ ਨੂੰ ਰੋਕਣ ਦੇ ਲਈ ਹਾਲਾਂਕਿ ਇੱਕ ਮੁੰਡੇ ਦੇ ਵੱਲੋਂ ਟਰਾਲੀ ਅੜਾ ਦਿੱਤੀ ਗਈ ਸੀ, ਪਰ ਫਿਰ ਵੀ ਉਸ ਨੂੰ ਫੜਿਆ ਨਹੀਂ ਜਾ ਸਕਿਆ। ਰੀਆ ਸੜਕ ਤੇ ਖੂਨ ਦੇ ਨਾਲ ਲਥਪਥ ਪਈ ਸੀ। ਐਂਬੂਲੈਂਸ ਵਾਲਿਆਂ ਨੂੰ ਫੋਨ ਤੇ ਫੋਨ ਕੀਤੇ ਜਾ ਰਹੇ ਸਨ ਅਤੇ ਜਦੋਂ ਉਹਨਾਂ ਤੋਂ ਦੇਰੀ ਦੇ ਨਾਲ ਆਉਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਜੋ ਕਿਹਾ, ਤੁਸੀਂ ਖੁਦ ਸੁਣੋ।
ਵਾਲੀ ਸਾਈਡ ਤੋਂ ਆ ਰਹੇ ਹਾਂ, ਰਸਤੇ 'ਚ ਟ੍ਰੈਫਿਕ ਵੀ ਸੀ, ਬੇਸ਼ੱਕ ਤੁਸੀਂ ਚੈੱਕ ਕਰ ਸਕਦੇ ਹੋ ਉੱਪਰ।
ਕਿੰਨੇ ਵਜੇ ਨਿਕਲੇ ਜੀ ਦੁੱਗਰੀ ਤੋਂ ਸਰ?
ਪੰਜ ਚੌਦਾਂ ਦੇ।
ਪੰਜ ਚੌਦਾਂ। ਇਨਫੋਰਮੇਸ਼ਨ ਕਿੰਨੇ ਵਜੇ ਆਂਦੀ ਹੈ?
ਇਨਫੋਰਮੇਸ਼ਨ ਨਾਲ ਹੀ ਅਸੀਂ ਨਾਲ ਹੀ ਗੱਡੀ ਮੂਵ ਕਰ ਲਈ ਹੈ ਜੀ। ਸਾਨੂੰ ਸਪੀਡ ਸੱਠ ਦੀ ਦਿੱਤੀ ਹੈ ਜੀ।
ਅਸੀਂ ਫੋਨ 'ਚ ਰਿਕਾਰਡਿੰਗ ਦਿਖਾ ਦਿੰਦੇ ਆ।
ਜਿਹੜੇ ਸਾਡੇ ਕੋਲ ਵੀ ਰਿਕਾਰਡਿੰਗ ਹੈਗੀ, ਪਹਿਲਾਂ ਕੈਂਸਲ ਹੋ ਗਈ ਹੈ।
ਨਹੀਂ ਬਾਈ ਜੀ, ਇੱਕ ਛੋਟੀ ਜੀ ਗੱਲ ਹੈ, ਹਾਦਸਾ ਇੰਨਾ ਵੱਡਾ ਹੋ ਗਿਆ, ਐਂਬੂਲੈਂਸ ਦੀ ਸਰਵਿਸ ਘੱਟੋ ਘੱਟ ਢਾਈ ਘੰਟੇ ਬਾਅਦ ਪਹੁੰਚੀ।
ਹਾਂਜੀ। ਪਰ ਵੀਰੇ ਮੇਰੀ ਗੱਲ ਸੁਣ, ਇਹ ਵੀ ਤੇ ਆਖਰ ਸੜਕ ਤੇ ਚੱਲ ਕੇ ਆਉਣੀ, ਸਾਨੂੰ ਟ੍ਰੈਫਿਕ ਦਾ ਵੀ ਸਾਹਮਣਾ ਕਰਨਾ ਪੈਂਦਾ। ਉੱਪਰੋਂ ਸਪੀਡ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਸੱਠ ਦੀ ਸਪੀਡ ਸਾਨੂੰ ਲਿਮਿਟ ਦਿੱਤੀ ਹੋਈ ਆ, ਸੱਠ ਦੇ ਉੱਪਰ ਅਸੀਂ ਨਹੀਂ ਚਲਾ ਸਕਦੇ।
ਚਾਰ ਵੱਜ ਕੇ ਸਤਾਈ ਮਿੰਟ ਤੇ ਹਾਦਸਾ ਹੋਇਆ। ਥੱਲੇ ਕਰ ਯਾਰ।
ਢਾਈ ਘੰਟੇ ਥੋੜੀ ਲੱਗਣਗੇ।
ਚਲੋ ਤੁਹਾਡਾ
ਇਹ ਵੀਰੇ ਇੱਕ ਸੌ ਅੱਠ ਤੇ ਤੁਹਾਨੂੰ ਕਾਲ ਕਰਕੇ ਅਹ, ਪ- ਮਤਲਬ ਅਹ, ਸੁਣਾ ਦਿੰਦੇ ਆ ਵੀ ਸਾਨੂੰ ਸੱਠ ਤੋਂ ਉੱਪਰ ਨਹੀਂ ਪਰਮਿਸ਼ਨ ਹੈਗੀ ਚ- ਚਲਾਉਣ ਦੀ। ਹਾਂਜੀ, ਜੋ।
ਜੀ, ਜਿਹੜਾ ਐਕਸੀਡੈਂਟ ਹੋਇਆ, ਕੀ ਮਾਮਲਾ ਹੈ ਸਾਰਾ?
ਇਹ ਪਿੰਡ ਅਰਗੋਂ ਦੇ ਰਹਿਣ ਵਾਲੇ ਜੀ। ਇਹਦਾ ਨਾਮ ਰਜਿੰਦਰ ਆ। ਨਾਲ ਉਹਦੇ ਆਪਣੇ ਪੋਤੇ ਦੇ ਨਾਲ ਨਾ ਤੇਲ ਪਾਉਣ ਆਇਆ ਸੀਗਾ। ਤੇਲ ਪਵਾ ਕੇ ਆਪਣੇ ਜਿੱਦਾਂ ਗੱਡੀ ਤੋਂ ਬਾਹਰ ਨਿ- ਅਹ, ਪੰਪ ਤੋਂ ਬਾਹਰ ਨਿਕਲੇ ਆ, ਉਧਰੋਂ ਬੜੀ ਫਾਸਟ ਗੱਡੀ ਆ ਰਹੀ ਸੀ, ਬਰੀਜਾ ਗੱਡੀ। ਉਹਨੇ ਆਪਣੇ ਮਤਲਬ ਕਿ ਬਹੁਤ ਤੇਜ਼ ਚੱਕ ਕੇ ਇਹਨੂੰ ਮਤਲਬ ਕਿ ਅਹ, ਸੜਕ ਤੋਂ ਪਾਰ ਮਾਰਿਆ ਜੀ।
ਸਰ, ਮੈਂ ਹੁਣ ਮੌਕੇ ਤੇ ਫੋਨ ਮੈਨੂੰ ਆਇਆ ਤਾ ਜੀ, ਮੌਕੇ ਤੇ ਪਹੁੰਚਿਆ ਮੈਂ। ਮੌਕੇ ਤੇ ਗੱਡੀ ਖੜੀ ਹੈ ਜੀ, ਜਿਹੜਾ ਐਕਸੀਡੈਂਟ ਕੀਤਾ। ਇਹ ਤੋਂ ਪਤਾ ਲੱਗਿਆ ਵੀ ਉੱਥੋਂ ਲੈ ਕੇ ਗਏ ਆ ਸਿਵਲ ਹਸਪਤਾਲ ਸਰ। ਐਕਸੀਡੈਂਟ ਹੋਇਆ, ਪਰ ਡਰਾਈਵਰ ਕਹਿੰਦੇ ਜਦ ਪਤਾ ਲੱਗਿਆ ਪਬਲਿਕ ਕੋਲੋਂ ਵੀ ਮੌਕੇ ਤੇ ਬੰਦਾ ਭੱਜ ਗਿਆ। ਤੇ ਆ ਦੋ ਪਰਸ ਕਹਿੰਦੇ ਦਿੱਤੀ ਪਬਲਿਕ ਨੇ ਮੈਨੂੰ, ਉਹਨਾਂ ਦੇ ਆਈਡੀ ਪ੍ਰੂਫ ਹੈਗੇ ਮੇਰੇ ਕੋਲ। ਜੋ ਵੀ ਹੈ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਤੇ ਅਗਲੀ ਕਾਰਵਾਈ ਕੀਤੀ ਜਾਊਗੀ ਜੀ। ਠੀਕ ਹੈ ਜੀ।
ਸਰ, ਕੀ ਅੱਗੋਂ ਕਾਰਵਾਈ ਕੀ, ਬੱਚੇ ਦਾ ਕਿੱਦਾਂ ਪਤਾ ਕੁਛ ਲੱਗਾ ਵੀ?
ਇਹ ਕਰਾਂਗੇ ਪਤਾ ਜੀ। ਕਹਿੰਦੇ ਇਹਨੇ ਪਤਾ ਲੱਗਿਆ ਵੀ ਵਾਰਸ ਇਹਨਾਂ ਦੇ ਉੱਥੇ ਗਏ ਸਰ, ਲੈ ਕੇ ਬੱਚਿਆਂ ਨੂੰ। ਹੁਣ ਵਾਰਸ ਪਤਾ ਕਰਦੇ ਸਿਵਲ ਹਸਪਤਾਲ ਕਹਿੰਦੇ ਗਏ ਆ ਨਾ, ਤਾਂ ਹੁਣ ਕਿਸੇ ਨੂੰ ਪਤਾ ਨਹੀਂ ਇਹਨਾਂ ਨੂੰ ਕਿਹਦਾ ਕੌਣ ਆ।
ਕੀ ਸਰ, ਇਹ ਸਖਤ ਸਖਤ ਕਾਰਵਾਈ ਕੀਤੀ ਜਾਏਗੀ?
ਉਹ ਸਖਤ ਸਖਤ ਕਾਰਵਾਈ ਹੋਊਗੀ ਸਰ। ਹਾਂਜੀ।